ਬੱਸ ਦਾ ਭਿਆਨਕ ਐਕਸੀਡੈਂਟ ਹੋਇਆ ਹੈ। ਸਰਕਾਰੀ ਬੱਸ ਹਾਦਸਾਗ੍ਰਸਤ ਹੋਈ ਹੈ। ਸਵਾਰੀਆਂ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਨੱਕੋ ਨੱਕ ਸਰਕਾਰੀ ਬੱਸ ਜਿਹੜੀ ਉਹ ਭਰੀ ਹੋਈ ਸੀ, ਪਨਬਸ ਬੱਸ ਹੈ, ਨਹਿਰ ਦੇ ਵਿੱਚ ਜਾ ਡਿੱਗੀ ਹੈ, ਸੂਏ ਦੇ ਵਿੱਚ ਜਾ ਡਿੱਗੀ ਹੈ। ਪੁਲ ਦੇ ਉੱਪਰ ਭਿਆਨਕ ਹਾਦਸਾ ਵਾਪਰਦਾ ਹੈ। ਪਿਕਅਪ ਗੱਡੀ ਦੇ ਨਾਲ ਭਿਆਨਕ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਪੁਲ ਤੋਂ ਹੇਠਾਂ ਡਿੱਗ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬੜੀ ਹੀ ਖਤਰਨਾਕ ਤਸਵੀਰ ਸਾਹਮਣੇ ਆਈ ਹੈ, ਤੁਸੀਂ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਤੋਂ ਮੋਗਾ ਜਾ ਰਹੀ ਸੀ, ਜਲੰਧਰ ਤੋਂ ਮੋਗਾ ਜਾ ਰਹੀ ਸੀਗੀ ਇਹ ਬੱਸ, ਤਾਂ ਰਸਤੇ ਦੇ ਵਿੱਚ ਧਰਮਕੋਟ ਦੇ ਬਿਲਕੁਲ ਕੋਲ, ਕਮਾਲ ਪਿੰਡ ਦੇ ਕੋਲ ਇਹ ਹਾਦਸਾ ਵਾਪਰ ਗਿਆ। ਪੰਜਾਬ ਰੋਡਵੇਜ ਦੀ ਇਹ ਬੱਸ ਹੈ ਔਰ ਪਿਕਅਪ ਗੱਡੀ ਦੇ ਨਾਲ ਟਕਰਾਉਣ ਤੋਂ ਬਾਅਦ ਦੇ ਵਿੱਚ ਕਈ ਫੁੱਟ ਥੱਲੇ ਸੂਏ ਦੇ ਵਿੱਚ ਜਾ ਡਿੱਗਦੀ ਹੈ ਪੁਲ ਤੋਂ। ਤਸਵੀਰਾਂ ਬਕਾਇਦਾ ਤੁਸੀਂ ਦੇਖ ਸਕਦੇ ਹੋ ਔਰ ਸਵਾਰੀਆਂ ਦਾ ਕਹਿਣਾ ਹੈ ਕਿ ਡਰਾਈਵਰ ਦੀ ਅਣਗਹਿਲੀ ਸੀ, ਡਰਾਈਵਰ ਦੀ ਗਲਤੀ ਸੀ, ਕਿਉਂਕਿ ਡਰਾਈਵਰ ਮੋਬਾਈਲ ਫੋਨ ਦੇ ਉੱਪਰ ਗੱਲ ਕਰ ਰਿਹਾ ਸੀ। ਇੱਕ ਪਾਸੇ ਬੱਸ ਚਲਾ ਰਿਹਾ ਹੈ ਔਰ ਦੂਸਰੇ ਪਾਸੇ ਮੋਬਾਈਲ ਫੋਨ ਤੇ ਗੱਲਾਂ ਮਾਰ ਰਿਹਾ ਹੈ, ਜਿਸ ਕਾਰਨ ਉਹਦਾ ਧਿਆਨ ਭਟਕ ਗਿਆ ਔਰ ਡਿਵਾਈਡਰ ਕ੍ਰਾਸ ਕਰਕੇ ਪਿਕਅਪ ਗੱਡੀ ਦੇ ਨਾਲ ਬੱਸ ਦੀ ਟੱਕਰ ਹੋ ਗਈ ਔਰ ਟੱਕਰ ਹੋਣ ਤੋਂ ਬਾਅਦ ਬੱਸ ਜਿਹੜੀ ਹੈ ਬੇਕਾਬੂ ਹੋ ਕੇ ਤੇ ਪੁਲ ਤੋਂ ਹੇਠਾਂ ਕਈ ਫੁੱਟ ਥੱਲੇ ਸੂਏ ਦੇ ਵਿੱਚ ਡਿੱਗ ਜਾਂਦੀ ਹੈ।